ਮਚਾਏ ਹੈ ਮਿਲਤੇ ਦਾਨੁ ਆਏ ਗੁਣ ਸੰਗਰ ਦੇਖਣਾ ਪੌੜੀ ਦੈਤੀ ਡੰਡ।
ਚਲੋ ਜੀ ਇਹਨੂੰ।
क्या बोलते ਨਿਹਾਲ ਸਿੰਘ?
ਅੱਜ ਤੋਂ ਆਪ ਜੀ ਦੀ ਜੁੱਧਮਈ ਬਾਣੀ, ਵੀਰ ਰਸ ਵਾਲੀ ਬਾਣੀ ਪਾਤਸ਼ਾਹ ਪਹਿਲੇ ਦਿਨ ਦੇ ਜਾਪ ਪਾਠ ਕੀਤੇ ਗਏ। ਪਾਤਸ਼ਾਹ ਬਾਣੀ ਪੜ੍ਹਦਿਆਂ ਬੇਅੰਤ ਗਲਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਜੀ ਪਹਿਲਾ ਦਿਨ ਹੈ, ਪਾਠ ਚੰਡੀ ਦੇ ਸ਼ੁਰੂ ਹੋ ਗਏ ਨੇ। ਔਰ ਅਤੀ ਸਤਿਕਾਰਯੋਗ ਬਾਬਾ ਕੁਲਵੰਤ ਸਿੰਘ ਜੀ ਕੀਰਤਨ ਸੋਹਿਲੇ ਦੀ ਇਸ ਟਾਈਮ ਹਾਜ਼ਰੀ ਲਾਉਣ ਵਾਸਤੇ ਆਉਂਦੇ ਨੇ। ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਆਖਰੀ ਤੱਕ ਪਾਠ ਵੀ ਸਰਵਣ ਕਰਾਵਾਂਗੇ। ਬਾਬਾ ਜੀ ਪਾਠ ਕਰਨਗੇ ਜੁੱਧਮਈ ਬਾਣੀ ਦਾ। ਜੁੱਧਮਈ ਬਾਣੀ ਦਾ ਪਾਠ ਕਰਨ ਤੋਂ ਉਪਰੰਤ ਸਮਾਪਤੀ ਹੋਵੇਗੀ। ਔਰ ਇਸ ਟਾਈਮ ਬਾਬਾ ਕੁਲਵੰਤ ਸਿੰਘ ਜੀ ਕੀਰਤਨ ਸੋਹਿਲੇ ਦੀ ਹਾਜ਼ਰੀ ਲਾਉਣ ਵਾਸਤੇ ਆਉਣਗੇ। ਕੀਰਤਨ ਸੋਹਿਲਾ ਦਾ ਪਾਠ ਕਰਕੇ ਬਾਬਾ ਜੀ ਆਉਣਗੇ ਤੇ ਪਾਠ ਚਾਲੂ ਹੋਏਗਾ ਜੁੱਧਮਈ ਬਾਣੀ ਦਾ। ਸਮਾਪਤੀ ਵੇਲੇ ਨਾਰੀਅਲ ਪ੍ਰਸ਼ਾਦ, ਗੰਨੇ ਪ੍ਰਸ਼ਾਦ, ਹੋਰ ਫਲ ਪ੍ਰਸ਼ਾਦ ਦਾ ਵਰਤਾਇਆ ਜਾਵੇਗਾ ਸੰਗਤ ਦੇ ਵਿੱਚ। ਉਹ ਵੀ ਆਪਾਂ ਦਰਸ਼ਨ ਕਰਨੇ ਨੇ ਅੱਜ ਦੀ ਵੀਡੀਓ ਦੇ ਵਿੱਚ। ਸਾਰੀਆਂ ਹਜ਼ੂਰੀ ਸਿੱਖ ਸੰਗਤਾਂ ਨਾਰੀਅਲ ਪ੍ਰਸ਼ਾਦ ਲੈ ਕੇ ਆਉਂਦੀਆਂ ਨੇ।
ਅੱਛਾ ਜੀ, ਬਾਕੀ ਮੈਂ ਪਤਾ ਕਰ ਦਾਂਗੀ।